ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫਿਰ P A U ground ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਟਾਈਮ ਪਹੁੰਚੇ ਹਾਂ ਅਸੀਂ knit studio ਦੇ ਸਟਾਲ ਤੇ ਔਰ live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਜਿਹੜਾ ਲੁਧਿਆਣਾ ਸ਼ਹਿਰ ਦੂਸਰਾ ਦਿਨ ਜਿਹੜਾ ਹੈ L R G M A show ਜਿਹੜਾ ਹੈ ਉਹ ਕੰਪਲੀਟ ਹੋਣ ਤੇ ਆ ਗਿਆ ਔਰ ਅ, ਇਸ ਟਾਈਮ knit studio ਦੇ ਸਟਾਲ ਤੇ ਪਹੁੰਚੇ ਹਾਂ। ਕਸਟਮਰ ਦਾ ਫੁੱਟਫਾਲ ਜਿਹੜਾ ਲਗਾਤਾਰ ਬਣਿਆ ਹੋਇਆ ਹੈ। ਕਸਟਮਰ ਜਿਵੇਂ ਗਦਗਦਾ ਚੁੱਕਾ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਇਸ ਲੈਵਲ ਦੀ ਕੁਆਲਿਟੀ ਦਾ ਜਿਹੜਾ ਸ਼ੋਅ, ਉਸ ਤੋਂ ਬਾਅਦ ਪ੍ਰੋਡਕਟ ਦੀ ਕੁਆਲਿਟੀ, ਸੋ ਲਗਾਤਾਰ ਲੁਧਿਆਣਾ ਦੀ ਮੰਡੀ 'ਚ ਸੁਧਾਰ ਹੋ ਰਿਹਾ। ਪਹੁੰਚੇ knit studio, ਜਿਹੜਾ ਫੀਮੇਲ ਵੇਅਰ ਦਾ ਇੱਕ ਬ੍ਰਾਂਡ ਹੈ। ਸੋ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਦਾਂ ਦਾ ਮਾਹੌਲ ਹੈ? ਪਹਿਲਾਂ ਤਾਂ ਅੱਜ ਦੂਸਰਾ ਦਿਨ ਖਤਮ ਹੋਣ ਤੇ ਆਇਆ ਹਜੇ, ਸੋ ਫੁੱਟਫਾਲ ਕਹਿੰਦੇ ਅਟੂਟ, ਮਤਲਬ ਲਗਾਤਾਰ ਬਣਿਆ ਹੋਇਆ ਹੈ।
ਸਰ, ਕੱਲ ਤਾਂ ਇਹ ਹਾਲ ਸੀਗਾ ਜੀ, ਕਸਟਮਰਸ ਨੂੰ ਸਾਨੂੰ ਇਹ ਕਹਿਣਾ ਪੈ ਰਿਹਾ ਸੀਗਾ, ਸੌਰੀ ਸਰ, ਥੋੜਾ ਵੇਟ ਕਰ ਲਓ ਜਾਂ ਅੱਗੋਂ ਹੋ ਕੇ ਆ ਜਾਓ।
ਜੀ
ਤੇ ਕਸਟਮਰਸ ਦਾ ਫੁੱਟਫਾਲ ਬਹੁਤ ਜ਼ਿਆਦਾ ਹੈ ਜੀ, ਮੋਰ ਦੈਨ ਐਕਸਪੈਕਟਡ ਹੈਗਾ।
ਜੀ ਜੀ।
ਔਰ ਲੁਧਿਆਣਾ ਅੱਜ ਤੋਂ ਪਹਿਲਾਂ ਵੀ ਮੈਂ ਅੱਗੇ ਗੱਲ ਰਿਪੀਟ ਕਰ ਚੁੱਕਿਆ ਵੀ ਕਿਸੇ ਟਾਈਮ ਤੇ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਸੀਗਾ ਤੇ ਉਹ ਹੁਣ ਪ੍ਰੂਫ ਹੋ ਰਿਹਾ ਜੀ।
ਜੀ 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 ਸੋ ਸਿੱਧੀ ਜਿਹੀ ਗੱਲ ਇਹ ਹੈ ਕਿ ਮੰਨ ਲਈਏ ਕਿ L R G M A exhibition ਇੱਕ ਇਹੋ ਜਿਹਾ ਪਲੇਟਫਾਰਮ ਬਣ ਗਿਆ ਜਿਹਨੇ ਲੁਧਿਆਣਾ ਨੂੰ ਉਹਦੀ ਪਹਿਚਾਨ ਵਾਪਸ ਦਵਾ ਦਿੱਤੀ ਹੈ।
ਨਾਓ
ਅੱਗੇ ਕਹਿੰਦੇ ਸੀ ਦਵਾ ਦੇਗਾ, ਹੁਣ ਹੋ ਗਿਆ ਦਵਾ ਦਿੱਤੀ ਹੈ।
ਬਿਲਕੁਲ ਬਿਲਕੁਲ ਦਵਾ ਦਿੱਤੀ ਹੈ ਸਰ, ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤਰੱਕੀਆਂ ਵਾਲੇ ਪਾਸੇ ਨੂੰ ਜਾਵਾਂਗੇ ਅਸੀਂ ਸਾਰੇ, ਪੂਰੀ ਟੀਮ ਰਲ ਕੇ, ਸਾਰੇ ਸਾਰੇ ਭਰਾ ਲੱਗੇ ਹੋਏ ਆਪਣੀ ਆਪਣੀ ਮਿਹਨਤ ਕਰ ਰਹੇ ਸੀ।
ਜੀ ਜੀ ਪੂਰਾ ਟੀਮ ਵਰਕ ਚੱਲ ਰਿਹਾ।
ਪੂਰਾ ਟੀਮ ਵਰਕ ਹੈ ਸਰ।
ਸਰ, ਇਸ ਵਾਰੀ ਸਰ ਨਵਾਂ ਕੀ ਇਨ ਕੀਤਾ, knit studio ਕੀ ਲੈ ਕੇ ਆਏ ਸਰ?
ਸਰ, ਸਾਡੇ ਵੱਲੋਂ ਐਤਕੀ ਨਿਟਡ ਥ੍ਰੀ ਪੀਸ ਸੈੱਟ ਹੈਗੇ ਆ ਜੀ, ਪਲੱਸ ਨਿਟਡ ਕੋਟ ਸੈਟਸ ਹੈਗੇ ਆ ਔਰ ਕਾਫੀ ਇਕਨੋਮਿਕਲ ਰੇਂਜ ਦੇ ਵਿੱਚ ਅਸੀਂ ਐਤਕੀ ਜਿਹੜਾ ਹੈਗਾ ਪ੍ਰੋਡਕਟ ਲਾਈਨ ਸਾਰੀ ਇੰਟਰੋਡਿਊਸ ਕੀਤੀ ਹੈ।
ਜੀ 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 ਓਕੇ ਸਰ, ਜਿਹੜਾ ਫੈਬਰਿਕ ਹੈ, ਹਮੇਸ਼ਾ ਗੱਲਬਾਤ ਹੁੰਦੀ ਹੈ ਕਿ ਇੰਪੋਰਟਡ ਫੈਬਰਿਕ ਇਨ ਹੋ ਰਿਹਾ, ਸੋ ਇਸ ਵਾਰੀ ਫੈਬਰਿਕ ਕਿਹੜਾ ਹੈ, ਇੰਡੀਅਨ ਹੈ ਜਾਂ ਇੰਪੋਰਟਡ?
ਸਰ, ਮੈਂ ਇੱਕ ਕਿਲੋ ਵੀ ਫੈਬਰਿਕ ਜਿਹੜਾ ਹੈ ਬਾਈ ਨਹੀਂ ਕਰਦਾ ਜੀ।
ਜੀ।
ਮੇਰੀ ਸਾਰੀ ਯਾਰਨ ਦੀ ਬਾਇੰਗ ਔਰ ਸਾਰੀ ਨਿਟਿੰਗ ਜਿਹੜੀ ਹੈ ਉਹ ਇਨ ਹਾਊਸ ਹੈ।
ਸੋ ਸਾਰਾ ਕੁਝ ਇੰਡੀਅਨ?
ਸਾਰਾ ਕੁਝ ਇੰਡੀਅਨ ਹੈ ਜੀ।
ਸਰ, ਇੱਕ ਪਾਸੇ ਜਦੋਂ ਸਾਰੀ ਦੁਨੀਆ ਲੱਗੀ ਹੋਈ ਹੈ ਕਿ ਜੀ ਇੰਪੋਰਟਡ, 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 ਤੁਸੀਂ ਫਿਰ ਆਪਣੀ ਸਰਵਾਈਵਲ ਕਿੱਦਾਂ ਕਰਦੇ ਹੋ ਇੰਡੀਅਨ 'ਚ?
ਸਰ, ਮੈਂ ਪਹਿਲੇ ਦਿਨ ਤੋਂ ਹੀ ਮੇਰਾ ਕਨਸੈਪਟ ਕਲੀਅਰ ਹੈ ਜੀ, ਮੇਕ ਇਨ ਇੰਡੀਆ, ਔਰ ਅਸੀਂ ਮੇਕ ਇਨ ਇੰਡੀਆ ਨੂੰ ਫੋਲੋ ਕਰਦੇ ਹੋਏ ਯਾਰਨ ਬਾਇੰਗ ਜ਼ਰੂਰ ਕਰਦੇ ਹਾਂ ਜੀ।
ਜੀ।
ਉਹਦੇ ਵਿੱਚ ਵੀ ਸਾਡੀ ਸੱਠ ਸੱਤਰ ਪਰਸੈਂਟ ਬਾਇੰਗ ਲੋਕਲ ਹੈ ਇੰਡੀਆ ਦੇ ਮਿੱਲਾਂ ਤੋਂ, ਲੋਕਲ ਤੋਂ ਭਾਵ ਇੰਡੀਆ ਦੀਆਂ ਮਿੱਲਾਂ ਤੋਂ ਹੈ, ਭਾਵੇਂ ਉਹ ਲੁਧਿਆਣੇ ਤੋਂ ਨਹੀਂ ਹੈਗੀਆਂ ਨੇ, ਬਟ ਸਟਿਲ ਸਾਡੀ ਪ੍ਰੋਡਕਸ਼ਨ ਜਿਹੜੀ ਹੈਗੀ ਹੈ ਸਾਰੀ ਉਹ ਅੰਦਰ ਹੀ, ਕੱਪੜਾ ਸਾਰਾ ਅੰਦਰ ਹੀ ਬਣਦਾ ਹੈ ਮੇਰਾ।
ਜੀ ਜੀ। ਨਹੀਂ, ਫਿਰ ਇਹ ਤੁਹਾਡਾ ਇਹਨੂੰ ਓਵਰ ਕੌਨਫੀਡੈਂਸ ਸਮਝੀਏ ਜਾਂ ਲੋਕਾਂ ਦੇ ਵਿਜ਼ਨ 'ਚ ਕਮੀ ਸਮਝੀਏ ਕਿ ਤੁਸੀਂ ਇੰਡੀਆ ਦੇ ਪਿੱਛੇ ਲੱਗ ਗਏ ਹੋ ਔਰ ਲੋਕੀ ਮਤਲਬ ਕਹਿੰਦੇ ਆ ਜੀ imported, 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 imported?
Sir, ਹਰ ਬੰਦਾ ਆਪਣੇ ਵਿਜ਼ਨ ਨਾਲ ਕੰਮ ਕਰਦਾ, ਸਾਰੇ ਭਰਾ ਆਪਣੀ ਮਿਹਨਤ ਕਰ ਰਹੇ ਆ, ਸਾਰੇ ਭਰਾ ਆਪਣੀ ਆਪਣੀ ਮਿਹਨਤ।
ਤਾਂ ਹੀ ਤਾਂ ਅਸੀਂ ਆਪਣੀ ਵਿਜ਼ਨ ਕਲੀਅਰ ਕਰ ਰਹੇ ਹਾਂ ਕਿ ਇਹ ਓਵਰ ਕੌਨਫੀਡੈਂਸ ਸਮਝੀਏ ਕਿ ਉਹਨਾਂ ਦਾ ਉਹਨਾਂ ਦਾ ਈਜ਼ੀ ਵਰਕ ਸਮਝੀਏ?
ਨਹੀਂ, ਉਹ ਓਵਰ ਕੌਨਫੀਡੈਂਸ ਨਹੀਂ ਹੈ, ਨਹੀਂ, ਓਵਰ ਕੌਨਫੀਡੈਂਸ ਨਹੀਂ ਹੈ ਜੀ। ਹਰ ਬੰਦੇ ਦਾ ਆਪਣਾ ਆਪਣਾ ਵਿਜ਼ਨ ਹੈ, ਆਪਣੇ ਆਪਣੇ ਹਿਸਾਬ ਨਾਲ ਹਰ ਬੰਦਾ ਮਿਹਨਤ ਕਰ ਰਿਹਾ ਜੀ।
ਸਰ, ਇੰਨੇ ਸ਼ਾਰਟ ਸਪੈਨ ਦੇ ਵਿੱਚ knit studio ਦੇਖਿਆ, ਉਹਨੇ ਆਪਣੇ ਆਪ ਨੂੰ ਬ੍ਰਾਂਡ 'ਚ, ਲੀਡਿੰਗ ਬ੍ਰਾਂਡ ਦੇ ਵਿੱਚ ਨਾ ਸਿਰਫ ਐਂਟਰ ਕੀਤਾ ਬਲਕਿ ਲੋਕਾਂ ਨੂੰ ਪਿੱਛੇ ਲਾ ਲਿਆ। ਇਹ ਕਿੱਦਾਂ ਪੋਸੀਬਲ ਹੁੰਦਾ?
ਇਹ ਸਭ ਉੱਪਰ ਵਾਲੇ ਦੀ ਕਰਮ ਹੈ ਜੀ, ਬਾਕੀ ਭਰਾਵਾਂ ਦਾ ਸਹਿਯੋਗ ਹੈ ਜੀ। ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ।
ਪਰ ਜੋ ਚੀਜ਼ ਹੈ ਸਰ, ਮਿਹਨਤ ਤਾਂ ਅਸੀਂ ਤਾਂ ਸਿਰਫ ਮੈਕਸਿਮਮ ਪੁੱਛ ਸਕਦੇ ਹਾਂ, ਸਵਾਲ ਪੁੱਛ ਸਕਦੇ ਹਾਂ, ਪਰ ਜੂਤਾਂ ਦੀ ਏਡੀ ਵੱਡੀ ਕਲੈਕਸ਼ਨ ਬਣਾ
ਦੇਖੋ, ਮਿਹਨਤ ਹੈ ਸਰ ਉਹਦੇ ਪਿੱਛੇ, ਡੈਫੀਨਿਟਲੀ ਮਿਹਨਤ ਬਹੁਤ ਜ਼ਿਆਦਾ ਹੈਗੀ ਹੈ। ਪੂਰੀ ਟੀਮ ਲੱਗੀ ਹੋਈ ਹੈ ਸਰ। ਸਾਡੇ ਕੋਲ ਇਨ ਹਾਊਸ ਬਹੁਤ ਵੱਡੀ ਟੀਮ ਹੈ ਡਿਜ਼ਾਈਨਿੰਗ ਦੀ, ਆਰ ਐਂਡ ਡੀ ਦੀ।
ਜੀ, ਤੁਹਾਡੇ ਤੇ ਆਰੋਪ ਵੀ ਲੱਗ ਰਿਹਾ ਕਿ ਤੁਸੀਂ ਨਖਰੇ ਨਾਲ ਮਾਲ ਵੇਚਦੇ ਹੋ, ਛੇਤੀ ਕਿਸੇ ਨੂੰ ਮਾਲ ਵੀ ਨਹੀਂ ਦਿੰਦੇ।
ਸਰ, ਹੱਥ ਜੋੜ ਕੇ ਮਾਲ ਦਿੰਦੇ ਆ।
ਅੱਛਾ, ਫਿਰ ਉਹ ਝੂਠੀਆਂ ਬਾਵਾਂ?
ਸਰ, ਹੱਥ ਜੋੜ ਕੇ ਮਾਲ ਦਿੰਦੇ ਆ।
Thank you sir, ਆਪ ਸਦਕੇ ਜਾਈਏ ਤੁਹਾਡੇ ਹੱਥ ਜੋੜਨ ਦੇ। ਸੋ live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ knit studio, ਕਸਟਮਰ ਮੈਨੂਫੈਕਚਰਰ ਜਿਹੜਾ ਬਹੁਤ ਖੁਸ਼ ਹੈ। ਫੁੱਟਫਾਲ ਇੰਨਾ ਕੁ ਹੈਗਾ ਕਿ ਜਿਹੜੇ ਅਹ, ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚੋਂ ਦੁਆਵਾਂ ਨਿਕਲ ਰਹੀਆਂ। ਸੋ ਇਹ ਫਿਲਹਾਲ knit studio ਦੇ ਸਟਾਲ ਤੋਂ ਸੀਗਾ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।